ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਆਪਣੀ ਟੀਮ। ਅੱਜ ਦੀ ਅਪਡੇਟ ਤੁਹਾਡੇ ਲਈ ਬਹੁਤ ਖਾਸ ਹੋਣ ਲਈ ਹੈ। ਆਂਗਨਵਾੜੀ ਵਰਕਰਾਂ ਲਈ ਇੱਕ ਵੱਡੀ ਖਬਰ, ਆਂਗਨਵਾੜੀ ਵਰਕਰਾਂ ਨੂੰ ਮਿਲਿਆ ਇੱਕ ਨਵਾਂ ਕੰਮ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਹੀ ਨਵੀਆਂ ਅਤੇ ਤਾਜ਼ੀਆਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਤੋਂ ਸਭ ਤੋਂ ਪਹਿਲਾਂ ਇਸ ਨਿਊਜ਼ ਦੇ ਲਈ ਆਪਾਂ ਤੁਹਾਨੂੰ ਇਸ ਦੇ ਉੱਪਰ ਲੈ ਕੇ ਆ ਚੁੱਕੇ ਹਾਂ। ਆਂਗਨਵਾੜੀ ਵਰਕਰਾਂ ਲਈ ਵੱਡੀ ਖਬਰ, ਪੰਜਾਬ ਸਰਕਾਰ ਵੱਲੋਂ ਤਾਜ਼ੀ ਜਾਣਕਾਰੀ ਆਈ। ਸੀਐਮ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਪੰਜਾਬ ਦੇ ਲੋਕਾਂ ਲਈ ਹਰ ਦਿਨ ਨਵੇਂ ਐਲਾਨ ਕਰਦੀ ਰਹਿੰਦੀ ਹੈ। ਬੀਤੇ ਦਿਨ 1 ਜਨਵਰੀ 2024 ਚ ਨਵੇਂ ਸਾਲ ਦੇ ਦਿਨ ਮਹਿਲਾ ਲਈ ਇੱਕ ਵੱਡਾ ਐਲਾਨ ਕੀਤਾ। ਮਹਿਲਾ ਨੂੰ ਲੋਹੜੀ ਦੇ ਦਿਨ ਤੋਹਫਾ ਦੇਣ ਦਾ ਵਾਅਦਾ ਕੀਤਾ। ਕੀ ਹੈ ਪੂਰੀ ਖਬਰ, ਆਪਾਂ ਜਾਣਦੇ ਹਾਂ ਇਸੇ ਵੀਡੀਓ ਦੇ ਵਿੱਚ। ਲਾਸਟ ਤੱਕ ਜਰੂਰ ਵਾਚ ਕਰਨਾ, ਸਬਸਕ੍ਰਾਈਬ ਕਰ ਲਓ ਇਸ ਤਰ੍ਹਾਂ ਦੀ ਨਵੀਂ ਨਵੀਆਂ ਅਪਡੇਟ ਲਈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਵੋਟਾਂ ਟਾਈਮ ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ 1000 ਰੁਪਏ ਪੈਨਸ਼ਨ ਮਹਿਲਾ ਨੂੰ ਦਿੱਤੀ ਜਾਵੇਗੀ, ਜਿਸ ਦੇ ਦੌਰਾਨ ਲੋਹੜੀ ਦੇ ਦਿਨ ਇਹ ਪੈਨਸ਼ਨ ਸਕੀਮ ਸ਼ੁਰੂ ਕਰਨ ਦਾ ਵਾਅਦਾ ਕੀਤਾ ਹੈ। ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਦੱਸਿਆ ਹੈਗਾ ਕਿ ਪੰਜਾਬ ਦੇ ਆਂਗਨਵਾੜੀ ਵਰਕਰਾਂ ਨੂੰ ਇਸ ਦਾ ਕੰਮ ਦਿੱਤਾ ਜਾਵੇਗਾ, ਜਿਸ ਦੇ ਵਿੱਚ ਆਂਗਨਵਾੜੀ ਵਰਕਰਾਂ ਪਿੰਡ ਦੇ ਘਰ ਘਰ ਜਾ ਕੇ ਡਾਕੂਮੈਂਟ ਇਕੱਠੇ ਕਰਨਗੇ। ਉਸ ਤੋਂ ਬਾਅਦ ਉਹਨਾਂ ਡਾਕੂਮੈਂਟ ਨੂੰ ਅੱਗੇ ਗੌਰਮੈਂਟ ਤੱਕ ਪਹੁੰਚਾਇਆ ਜਾਵੇਗਾ ਔਰ ਉਸ ਤੋਂ ਬਾਅਦ ਉਹਨਾਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਲੋਹੜੀ ਤੋਂ ਬਾਅਦ ਇਹਨਾਂ ਦੇ ਖਾਤਿਆਂ ਦੇ ਵਿੱਚ 1000 ਰੁਪਏ ਪੈਨਸ਼ਨ ਆਉਣੀ ਸ਼ੁਰੂ ਕਰ ਦਿੱਤੀ ਜਾਵੇਗੀ। ਤਾਂ ਇਸ ਸਕੀਮ ਦੇ ਵਿੱਚ ਕਿਹੜੇ-ਕਿਹੜੇ ਵਰਗ ਦੇ ਲੋਕ ਇਸ ਸਕੀਮ ਦਾ ਲਾਭ ਲੈ ਸਕਦੇ ਆ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆਗਾ ਕਿ ਇਸ ਸਕੀਮ ਵਿੱਚ ਜਿਹੜੀ ਮਹਿਲਾ, ਜਿਹੜੀ ਲੜਕੀ ਦੀ ਉਮਰ 18 ਸਾਲ ਤੋਂ ਵੱਧ ਹੈ, ਸਿਰਫ ਉਹੀ ਮਹਿਲਾ, ਉਹੀ ਲੜਕੀਆਂ ਇਸ ਸਕੀਮ ਦਾ ਲਾਭ ਲੈ ਸਕਣਗੀਆਂ। ਅਗਰ ਤੁਹਾਡੀ ਏਜ ਵੀ 18 ਤੋਂ ਵੱਧ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣੋ। ਕੁਝ ਡਾਕੂਮੈਂਟ ਦੱਸੇ ਆ ਜਿਹੜੇ ਤੁਹਾਡੇ ਕੋਲ ਕੰਪਲੀਟ ਹੋਣੇ ਲਾਜ਼ਮੀ ਹੈ। ਇਸ ਦੇ ਵਿੱਚ ਸਭ ਤੋਂ ਪਹਿਲਾ ਡਾਕੂਮੈਂਟ ਤੁਹਾਡਾ ਆਧਾਰ ਕਾਰਡ ਹੈ, ਜਿਸ ਦੇ ਉੱਪਰ ਤੁਹਾਡੀ ਪੂਰੀ ਡੇਟ ਆਫ ਬਰਥ ਲਿਖੀ ਹੋਣੀ ਚਾਹੀਦੀ ਹੈ ਅਤੇ ਆਧਾਰ ਕਾਰਡ ਦੇ ਨਾਲ ਤੁਹਾਡਾ ਮੋਬਾਈਲ ਨੰਬਰ ਰਜਿਸਟਰਡ ਹੋਣਾ ਚਾਹੀਦਾ ਗਾ। ਸੈਕਿੰਡ, ਤੁਹਾਡੇ ਕੋਲ ਵੋਟਰ ਕਾਰਡ ਅਤੇ ਬੈਂਕ ਕਾਪੀ ਹੋਣੀ ਚਾਹੀਦੀ ਹੈ। ਹੁਣ ਧਿਆਨ ਨਾਲ ਸੁਣੋ, ਜਿਹੜੀ ਤੁਹਾਡੀ ਬੈਂਕ ਕਾਪੀ ਆ ਉਹ ਸਿੰਗਲ ਅਕਾਊਂਟ ਹੋਣਾ ਚਾਹੀਦਾ ਗਾ, ਕਿਸੇ ਨਾਲ ਜੁਆਇੰਟ ਅਕਾਊਂਟ ਨਹੀਂ ਹੋਣਾ ਚਾਹੀਦਾ ਗਾ। ਤੁਹਾਡਾ ਬੈਂਕ ਕਾਪੀ ਦੇ ਉੱਪਰ ਨਾਮ ਉਹੀ ਹੋਣਾ ਚਾਹੀਦਾ ਜਿਹੜਾ ਤੁਹਾਡੇ ਆਧਾਰ ਕਾਰਡ ਦੇ ਉੱਪਰ ਲਿਖਿਆ ਹੋਇਆ ਅਤੇ ਉਸ ਦੀ ਉੱਪਰ ਜੋ ਤੁਹਾਡਾ ਐਡਰੈਸ ਹੈ ਉਹ ਬਿਲਕੁਲ ਸਹੀ ਲਿਖਿਆ ਹੋਣਾ ਚਾਹੀਦਾ ਗਾ ਅਤੇ ਤੁਹਾਡਾ ਆਧਾਰ ਕਾਰਡ ਦੇ ਨਾਲ ਤੁਹਾਡੀ ਬੈਂਕ ਕਾਪੀ ਦਾ ਅਕਾਊਂਟ ਲਿੰਕ ਹੋਣਾ ਚਾਹੀਦਾ ਗਾ। ਤੀਸਰੀ ਅਪਡੇਟ ਵੋਟਰ ਕਾਰਡ ਦੀ। ਵੋਟਰ ਕਾਰਡ ਤੁਹਾਡਾ ਜਿਸ 'ਤੇ ਨਾਮ ਅਤੇ date of birth Aadhaar card ਦੇ ਨਾਲ ਮੈਚ ਕਰਨਾ ਚਾਹੀਦਾ ਅਤੇ ਤੁਹਾਡੇ ਵੋਟਰ ਕਾਰਡ ਦਾ ਆਧਾਰ ਕਾਰਡ ਦੇ ਨਾਲ ਲਿੰਕ ਹੋਣਾ ਚਾਹੀਦਾ ਹੈਗਾ। ਤਾਂ ਇਹਨਾਂ ਦੇ ਬਾਰੇ ਵੀ ਡਿਟੇਲ ਵੀਡੀਓ ਤੁਹਾਡੇ ਨਾਲ ਬਣਾ ਕੇ ਸਾਂਝੀਆਂ ਕਰ ਦਵਾਂਗੇ, ਤਾਂ ਕਿ ਤੁਸੀਂ ਇਹ ਤਿੰਨੋਂ ਪ੍ਰੋਸੈਸ ਕੰਪਲੀਟ ਕਰ ਸਕੋ ਔਰ ਆਪਣੇ ਸਾਰੇ ਡਾਕੂਮੈਂਟ ਕੰਪਲੀਟ ਕਰ ਸਕੋ। ਇਸ ਤੋਂ ਇਲਾਵਾ ਹੋਰ ਕੋਈ ਵੀ ਅਪਡੇਟ ਚਾਹੀਦੀ ਹੋਵੇਗੀ ਇਸ ਸਕੀਮ ਦੇ ਤਹਿਤ, ਤਾਂ ਤੁਸੀਂ ਸਬਸਕ੍ਰਾਈਬ ਕਰ ਲਓ ਅਤੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲਓ, ਤਾਂ ਕਿ ਸਾਰੀਆਂ ਨਵੀਆਂ ਤੇ ਤਾਜ਼ੀਆਂ ਅਪਡੇਟ ਤੁਹਾਨੂੰ ਇਸੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਧੰਨਵਾਦ।